ਜਦੋਂ ਅਫਗਾਨੀ ਹਿੰਦੁਸਤਾਨ ਤੇ ਹਮਲੇ ਕਰਦਾ ਨਾ ਜਦੋਂ ਫਿਰ ਅਫਗਾਨੀ ਨੇ ਇੱਕ ਵੱਡਾ ਹਮਲਾ ਕੀਤਾ ਬਹੁਤ ਧਨ ਲੁੱਟਿਆ ਹਿੰਦੁਸਤਾਨ ਦਾ ਦਿੱਲੀ ਨੂੰ ਲੁੱਟਿਆ ਗੁਰਮਕੋਹ ਹਿੰਦੂਆਂ ਦੀਆਂ ਬਹੁ ਬੇਟੀਆਂ ਇੱਥੋਂ ਤੱਕ ਕਈ ਮੁਸਲਮਾਨਾਂ ਦੀਆਂ ਬਹੁ ਬੇਟੀਆਂ ਵੀ ਲੁੱਟ ਕੇ ਆਪਣੇ ਦੇਸ਼ ਨ ਜਾ ਰਿਹਾ ਹੈ ਇਧਰ ਬਾਬਾ ਦੀਪ ਸਿੰਘ ਨੂੰ ਪਤਾ ਲੱਗਦਾ ਹੈ ਸਰਦਾਰ ਜਸਤਾ ਸਿੰਘ ਆਲੂਵਾਲੀਆ ਜੀ ਨੂੰ ਪਤਾ ਲੱਗਦਾ ਹੈ ਆਪਸੀ ਸਲਾਮ مشورہ ਹੁੰਦਾ ਹੈ ਖਾਲਸੇ ਨਾਲ ਜਦੋਂ ਬਾਬਾ ਦੀਪ ਸਿੰਘ ਅਫਦਾਲੀ ਦੀ ਫੌਜਾਂ ਤੇ ਹਮਲੇ ਕਰਦੇ ਨੇ ਟੁੱਟਿਆ ਧੰਡ ਲੁੱਟ ਕੇ ਲੋਰ ਬੰਦਾਂ ਦੇ ਵਿੱਚ ਬਣਦੇ ਨੇ ਤੇ ਜਿਹੜੀਆਂ ਹਿੰਦੂਆਂ ਦੀਆਂ ਹੋਰ ਮੁਗਲਾਂ ਦੀਆਂ ਬਹੁ ਬੇਟੀਆਂ ਨੂੰ ਇਹਨੇ ਕੈਦੀ ਬਣਾਇਆ ਹੋਇਆ ਹੈ ਨਾ ਉਹਨਾਂ ਨੂੰ ਛਡਾ ਕੇ ਉਹਨਾਂ ਕੋ ਅਡਰੈਸ ਪੁਛ ਕੇ ਤੇ ਉਹਨਾਂ ਦੇ ਘਰੋਂ ਘਰੀ ਪਹੁੰਚਾਉਂਦੇ ਨੇ ਤੇ ਬਾਬਾ ਦੀਪ ਸਿੰਘ ਜੀ ਇੱਕ ਗੱਲ ਆਮ ਕਿਆ ਕਰਦੇ ਸਨ ਕਿਆ ਕਰਦੇ ਸਨ ਭਾਈ ਸਿੱਖੋ ਭਾਈ ਸਿੱਖੋ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਬਾਬਾ ਜੀ ਕਿਹਾ ਕਰਦੇ ਸਨ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਸਤਸੰਗਿਓ ਧੀਆਂ ਦਾ ਬੜਾ ਸਤਿਕਾਰ ਕਰਦੇ ਸਨ ਬਾਬਾ ਦੀਪ ਸਿੰਘ ਜੀ। ਭਾਗਾਂ ਵਾਲਿਓ ਜਦੋਂ ਅਫਦਾਲੀ ਨੂੰ ਪਤਾ ਲੱਗਦਾ ਹੈ ਐਦਾਂ ਸਿੱਖਾਂ ਨੇ ਮੇਰੇ ਉੱਪਰ ਹਮਲਾ ਕੀਤਾ, ਲੁੱਟਦਾ ਮਾਲ ਵੀ ਲੁੱਟ ਲਿਆ ਇਹਨਾਂ ਨੇ। ਜਿਹੜੀ ਮੈਂ ਲੜਕੀਆਂ ਬੰਦੀ ਬਣਾਈਆਂ ਸਨ ਉਹ ਵੀ ਛੁਡਾ ਕੇ ਉਹਨਾਂ ਦੇ ਘਰੋ ਘਰ ਹੀ ਪਹੁੰਚਾਤਾ ਇਹ ਪੁੱਛਦਾ ਮੀਟਿੰਗ ਸੱਦਦਾ ਕਿੰਦਾ ਕੌਣ ਐ ਕਹਿੰਦਾ ਜੀ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੈ ਰਹਿੰਦਾ ਕਿੱਥੇ ਆ ਜੀ ਇਹ ਜੰਗਲਾਂ 'ਚ ਰਹਿੰਦੇ ਨੇ ਖਾਂਦੇ ਕੀ ਨੇ ਕਹਿੰਦੇ ਜੋ ਮਿਲ ਜਾਵੇ ਆਪਸੀ ਬੜਾ ਇਹਨਾਂ ਦਾ ਪਿਆਰ ਹੈ ਆਪਸੀ ਬੜਾ ਇਤਫਾਕ ਇਹਨਾਂ ਦਾ ਕਿਤੇ ਇਹਨਾਂ ਨੂੰ ਇੱਕ ਛੋਲਿਆਂ ਦਾ ਦਾਣਾ ਵੀ ਮਿਲ ਜਾਵੇ ਨਾ ਉਨੂੰ ਵੀ ਰਗੜ ਕੇ ਚ ਪਾਣੀ ਪਾ ਲੈਂਦੇ ਨੇ ਤੇ ਆਵਾਜ਼ਾਂ ਦਿੰਦੇ ਨੇ ਸੰਗਤ ਜੀ ਗੁਰੂ ਘਰ ਲੰਗਰ ਤਿਆਰ ਹੋ ਗਿਆ ਜਾ ਕੇ ਛਕ ਲੋ ਆਹਾਹਾ ਵੇਖੋ ਇਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਸਿਧਾਂਤ ਸੀ ਸਤ ਗੁਰ ਦਾ ਉਪਦੇਸ਼ ਸੀ ਵੰਡ ਕੇ ਛਕਣਾ ਇਹ ਗੁਰ ਨਾਨਕ ਦੀ ਦੇ ਘਰ ਦਾ ਸਿਧਾਂਤ ਸੀ ਗੁਰਮਖੋ ਜਦੋਂ ਉਹ ਸਿੱਖਾਂ ਦੀ ਤਾਰੀਫ ਕਰਦਾ ਹੈ ਤੇ ਉਹ ਅੱਖ ਲੱਗਾ ਤਾਰੀਫ ਕਰਦਿਆ ਕਰਦਿਆ ਦਸਨ ਵਾਲਾ ਦੱਸਦਾ ਹੈ ਕਹਿੰਦਾ ਸਿੱਖਾਂ ਦੇ ਕੋਲ ਤਿੰਨ ਚੀਜ਼ਾਂ ਬੜੀਆਂ ਵੱਡੀਆਂ ਨੇ ਵੀ ਉਹ ਕੀ ਕਹਿੰਦੇ ਇੱਕ ਸਿੱਖਾਂ ਦੇ ਕੋਲ ਹੈ ਗੁਰਬਾਣੀ ਸ਼ਬਦ ਗੁਰੂ ਪਵਤੰਤਨ ਗੁਰੂ ਗ੍ਰੰਥ ਸਾਹਿਬ ਜੀ ਉਹਦਾ ਓਟ ਆਸਰਾ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਅਗਵਾਈ ਲੈਂਦੇ ਨੇ ਭਈ ਦੂਸਰਾ ਕਹਿੰਦੇ ਦੂਸਰਾ ਇਹਨਾਂ ਦੇ ਕੋਲ ਖੰਡੇ ਬਾਟੇ ਦਾ ਅੰਮ੍ਰਿਤ ਤੇ ਕਹਿੰਦਾ ਤੀਸਰੀ ਚੀਜ਼ ਕਿਹੜੀ ਵੱਡੀ ਇਹਨਾਂ ਦੇ ਕੋਲ ਉਹ ਕਹਿੰਦਾ ਤੀਸਰੀ ਜੀ ਵੱਡੀ ਹੈ ਸਤਖੰਡ ਸ੍ਰੀ ਹਰਮੰਦਰ ਸਾਹਿਬ ਅਕੂ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਗੁਰੂ ਰਾਮਦਾਸ ਘਰ ਗੁਰੂ ਰਾਮਦਾਸ ਦੇ ਘਰ ਦੇ ਨਾਲ ਸਿੱਖਾਂ ਦਾ ਬੜਾ ਪਿਆਰ ਹੈ ਉੱਥੇ ਜਾਂਦੇ ਨੇ ਉਹ ਸਰੋਵਰ 'ਚ ਇਸ਼ਨਾਨ ਕਰਦੇ ਨੇ ਤੇ ਇਹਨਾਂ ਨੂੰ ਫਿਰ ਬਲ ਮਿਲ ਜਾਂਦਾ ਹੈ ਹੁਣ ਅਫਦਾਲੀ ਨੇ ਆਪਣੇ ਪੁੱਤਰ ਤैमूर ਨੂੰ ਬੁਲਾਇਆ ਨਾਲ ਜਹਾਂਨ ਖਾਨ ਨੂੰ ਬੁਲਾਇਆ ਵੱਡੇ ਵੱਡੇ ਜਨੈਲ ਹੌਲ ਬੁਲਾਏ ਕਹਿੰਦੇ ਹਰਮੰਦਰ ਸਾਹਿਬ ਨੂੰ ਪੂਰਦੇਓ ਸਾਰੀ ਆਵਾਜ਼ਾਈ ਬੰਦ ਕਰਦੇਓ ਇਹ ਸरोवर ਨੂੰ ਪੂਰਦੇਓ ਨਿਸ਼ਾਨ ਸਾਹਿਬ ਦੇ ਉੱਤੇ ਲੱਗੇ ਨੇ ਪੁੱਟਦੇਓ ਸਤਸੰਗਿਓ ਤੈਮੂਰ ਜਹਾਂਨ ਖਾਨ ਨੂੰ ਹੋਰ ਜਨੈਲ ਲੈ ਕੇ ਗਿਆ ਉਹਨੇ ਹਰਮੰਦਰ ਸਾਹਿਬ ਦਾ ਸरोवर ਪੂਰਤਾ ਪਾਪੀ ਨੇ ਗੁਰੂ ਘਰ ਦੀ ਬੇਦਬੀ ਕੀਤੀ ਉਹਨੇ ਇਦਣੋਂ ਇੱਕ ਸਿੰਘ ਅੰਮ੍ਰਿਤਸਰ ਤੋਂ ਦਮਦਮਾ ਸਾਹਿਬ ਪਹੁੰਚਿਆ ਜਾ ਕੇ ਬਾਬਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਬਾਬਾ ਜੀ ਪਾਪੀ ਅਫਦਾਲੀ ਨੇ ਉਹਦੇ ਪੁੱਤਰ ਤਮੂਰ ਨੇ ਜਹਾਨ ਖਾਨ ਨੇ ਜਮਾਲ ਖਾਨ ਨੇ ਜ਼ਬਰਦਸਤ ਖਾਨ ਨੇ ਗੁਰੂ ਘਰ ਦੀ ਬੇਦਬੀ ਕੀਤੀ ਹੈ ਹਰਿਮੰਦਰ ਸਾਹਿਬ ਦੀ ਬੇਦਬੀ ਕੀਤੀ ਹੈ ਤੇ ਬਾਬਾ ਜੀ ਦੇ ਅੱਖਾਂ 'ਚ ਨਾ ਖੂਨ ਉੱਤਰ ਆਇਆ ਉੱਥੇ ਹੀ ਕਲਮ ਰੱਖਤੀ ਤੇ ਖੰਡੇ ਨੂੰ ਹੱਥ ਪਾ ਲਿਆ ਜੀ ਦਾ ਸੰਕੇਤ ਦੇ ਵਿੱਚ ਦਮਦਮਾ ਸੈ ਤੋਂ ਫਿਰ ਬਾਬਾ ਅਜੀਤ ਸਿੰਘ ਚੱਲਦੇ ਨੇ ਕੁਝ ਕੁ ਸਿੰਘਾਂ ਦਾ ਜਥਾ ਲੈ ਕੇ ਇਹਦੇ ਤਰਨ ਤਰਨ ਸੈ ਪਹੁੰਚਦੇ ਨੇ ਜਦੋਂ ਗੁਰੂ ਅਰਜਨ ਦੇਵ ਪਿਤਾ ਜੀ ਦੇ ਤਵਿੱਤਰ ਸਥਾਨ ਤੇ ਪਹੁੰਚੇ ਨੇ ਤਰਨ ਤਰਨ ਸਹਿਬ ਇੱਥੇ ਸਰੋਵਰ ਚ ਇਸ਼ਨਾਨ ਕਰਕੇ ਫਿਰ ਬਾਬਾ ਅਜੀਤ ਸਿੰਘ ਇੱਥੇ ਅਰਦਾਸ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਤੁਸੀਂ ਸ਼ਹੀਦਾਂ ਦੇ ਸਰਤਾਜ ਹੋ ਸਤਿਗੁਰੂ ਜੀ ਪੱਪੀ ਅਫਦਾਲੀ ਨੇ ਉਹਦੇ ਜਰਨੈਲੇ ਨੇ ਉਹਦੇ ਪੁੱਤਰ ਤੇ ਮੂਰ ਨੇ ਗੁਰੂ ਰਾਮਦਾਸ ਦੇ ਘਰ ਦੀ ਬੇਦਬੀ ਕੀਤੀ ਹੈ। ਏ ਗੁਰੂ ਅਰਜਨ ਦੇਵਤਾ ਜੀ ਮੈਨੂੰ ਬਲ ਬਖਸ਼ਿਓ ਬਲ ਬਖਸ਼ਿਓ ਮੈਂ ਹਰ ਮੰਦਰ ਸਹਿਬ ਤੂੰ ਜ਼ਾਲਮਾਂ ਦੇ ਜੋ ਜ਼ੁਲਮ ਕਰਨ ਵਾਲੇ ਝੰਡੇ ਪੁੱਟ ਕੇ ਫਿਰ ਮੈਂ ਸ਼ੀਰ ਦੀ ਜਾਮ ਪੀ ਮੰਗਾ। ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਭੱਗਾਂ ਵਾਲਿਓ ਬਾਬਾ ਦੀ ਸਤਨ ਤਨ ਸਭ ਤੇ ਗੁਰਦਾ ਲਕੀਰ ਸੱਤੇ ਵੇ ਲਕੀਰ ਖੇਜਦੇ ਰਹੇ ਕਿ ਜਿਨ੍ਹਾਂ ਨੂੰ ਜਾਨਾਂ ਪਿਆਰੀਆਂ ਉਹ ਵਾਪੇ ਚਲੇ ਜਾਓ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕਰਦੀਆਂ ਨੇ ਗੁਰੂ ਰਾਮਦਾਸ ਜੀ ਗੋਦ ਦਾ ਆਨੰਦ ਮੰਨਣਾ ਹੈ ਉਹ ਲਕੀਰ ਟੱਪ ਜਾਓ ਸਾਰੇ ਸਿੰਘ ਹਾਸਾ ਸੱਤ ਕੇ ਲਕੀਰ ਟੱਪ ਕੇ ਗੋਲਵਾਲ ਅਸਥਾਨ ਦੇ ਕੋ ਇਧਰੋਂ ਜਹਾਨ ਖਾਨ ਨੂੰ ਪਤਾ ਲੱਗ ਗਿਆ ਉਹ ਵੀ ਫੌਜਾਂ ਲਾਏ ਕਿ 30 ਹਜ਼ਾਰ ਫੌਜ ਲੈ ਕੇ ਤੇ ਬਾਬਾ ਦੀਪ ਸਿੰਘ ਨਾਲ ਵੀ ਇੱਥੇ ਮਾਝੇ ਤੋਂ ਮਾਲਵੇ ਦੇ ਸਿੰਘ ਹੋਰ ਲੱਗੇ 5000 ਸਿੰਘਾਂ ਦਾ ਜੱਥਾ ਬਣ ਗਿਆ ਵੀ ਗੋਲਵਾਰ ਦੇ ਮੈਦਾਨ ਦੇ ਵਿੱਚ ਜਬਰਦਸਤ ਜੰਗ ਹੁੰਦੀ ਹੈ ਗੁਰਮੁਖੋ ਹੁਣ ਸਿੰਘ ਗੁਰਮੁਖੋ ਸਤਪੁਰ ਦੇ ਪਿਆਰ ਦੇ ਵਿੱਚ ਲੜਦੇ ਨੇ ਗੁਰੂ ਰਾਮਦਾਸ ਦੇ ਪਿਆਰ ਦੇ ਵਿੱਚ ਗੁਰੂ ਰਾਮਦਾਸ ਦੇ ਘਰ ਨੂੰ ਮੁਗਲਾਂ ਦੇ ਕੋਲੋਂ ਜ਼ਾਲਿਮਾਂ ਦੇ ਕੋਲੋਂ ਆਜ਼ਾਦ ਕਰਾਉਣ ਵਾਸਤੇ ਲੜਦੇ ਪਏ ਨੇ ਇਧਰੋਂ ਜ਼ਾਲਿਮਾਂ ਨੂੰ ਭਜਰਾਂ ਪੈ ਗਈਆਂ ਹੁਣ ਜਹਾਂਨ ਖਾਨ ਵੇਖਦਾ ਕਿ ਵੀਰੇ ਸਾਰੀਆਂ ਫੌਜਾਂ ਭੱਜੀਆਂ ਜਾ ਰਹੀਆਂ ਨੇ ਇਹਨੇ ਫਿਰ ਜਹਾਦ ਦਾ ਇੱਥੇ ਨਾੜਾ ਮਾਰਿਆ ਫਿਰ ਫੌਜਾਂ ਨੂੰ ਵਾਪਸ ਬੁਲਾਇਆ ਹੁਣ ਗੁਰਮੁਖ ਮਸਾਨ ਦੀ ਜੰਗ ਹੋ ਰਹੀ ਹੈ ਇਹ ਜੰਗ ਦੇ ਵਿੱਚ ਬਾਬਾ ਬਲਵੰਤ ਸਿੰਘ ਦੀ ਗਾਹ ਹੋ ਕੇ ਲੜਦੇ ਪਏ ਨੇ ਕੋਈ ਮੁਗਲਾਂ ਨੂੰ ਭੱਜਣਾ ਪਾ ਰਹੇ ਨੇ ਇਹ ਜੰਗ ਦੇ ਵਿੱਚ ਬਾਬਾ ਦਿਆਲ ਸਿੰਘ ਜੀ ਵੀ ਲੜਦੇ ਪਏ ਨੇ ਬਾਬਾ ਨੱਥਾ ਸਿੰਘ ਵੀ ਲੜਦੇ ਪਏ ਨੇ ਬਾਬਾ ਹੀਰਾ ਸਿੰਘ ਵੀ ਲੜਦੇ ਪਏ ਨੇ ਬਾਬਾ ਹਦੀਪ ਸਿੰਘ ਖੰਡਾ ਖੜਕਾਰੇ ਨੇ 95 ਸਾਲ ਦੇ ਨੇ ਸਾਡਾ ਇਤਿਹਾਸ ਕਹਿੰਦਾ ਬਾਬਾ ਹਦੀਪ ਸਿੰਘ ਦੇ ਮਾਸੀ ਦੇ ਸੁਪੁੱਤਰ ਸਨ ਬਾਬਾ ਨੋਦ ਸਿੰਘ ਜੀ ਉਹ ਵੀ ਹੱਥ ਖੰਡਾ ਫੜਿਆ ਜਾਲਮਾਂ ਨੂੰ ਭਜਰਾ ਪਾ ਰਹੇ ਨੇ ਜਿੱਥੇ ਅੱਜ ਬਾਬਾ ਨੋਸ ਸਿੰਘ ਦਾ ਸਥਾਨ ਹੈ ਤਰਨਤਾਰਨ ਸੈ ਰੋਡ ਦੇ ਗੁਰਮੁਖੋ ਟੱਲਾ ਸਾਹਿਬ ਤੋਂ ਅਗਲੇ ਬੰਨੇ ਇੱਥੇ ਬਾਬਾ ਨੋਸ ਸਿੰਘ ਲੜਦੇ ਆ ਲੜਦੇ ਆ ਲੜਦੇ ਆ ਲੜਦੇ ਆ ਜੂਝਦੇ ਆ ਜੂਝਦੇ ਆ ਗੁਰਮੁਖੋ ਉਹ ਸਥਾਨ ਦੇ ਟੱਲਾ ਸਾਹਿਬ ਤੋਂ ਅਗਲੇ ਪਾਸੇ 95 ਸਾਲ ਉਮਰਿਆ دنیਵੀ ਉਮਰ ਮੁਗਲਾਂ ਨੂੰ ਵੈੜੀਆਂ ਨੂੰ ਭਜਣਾ ਪਾਉਂਦਿਆ ਪਾਉਂਦਿਆ ਬਾਬਾ ਨੋਸ ਸਿੰਘ ਜੀ ਸ਼ਹੀਦੀਆਂ ਜਾਮ ਪੀ ਜਾਂਦੀ ਨੇ ਇਦੋਂ ਅਗਲੇ ਪਾਸੇ ਟਾਲਾ ਸਹਿਵਲੇ ਸਥਾਨ ਤੇ ਕਮਸਾਂ ਦੀ ਜੰਗ ਹੋ ਰਹੀ ਹੈ ਜੀ ਹੁਣ ਵੇਖਿਆ ਜਹਾਨ ਖਾਨ ਨੇ ਵੇਖਿਆ ਕਈ ਕਿਤੇ ਜਮਾਲ ਖਣ ਗਿਆ ਜਹਾਨ ਖਾਨ ਲਿਖਿਆ ਇਹਨੇ ਵੇਖਿਆ ਹੁਣ ਮੇਰੀ ਪੇਸ਼ ਨਹੀਂ ਜਾਂਦੀ ਭਈ ਫੌਜਾਂ ਮਿਣੀਆਂ ਭੱਜੀਆਂ ਜਾ ਰਹੀਆਂ ਨੇ ਬਾਬਾ ਦੀਪ ਸਿੰਘ ਹਰਖ ਖੰਡੇ ਨਾਲ ਹਰਦ ਦੇ ਆਹੂ ਲਈ ਜਾ ਰਹੇ ਨੇ ਕੀ ਹੋਇਆ ਗੁਰਨਕੋ ਹੁਣ ਜਹਾਨ ਖਾਨ ਬਾਬਾ ਜੀ ਦੇ ਸਾਹਮਣੇ ਆਉਂਦਾ ਹੈ ਅਖਨ ਕਾ ਬਾਬਾ ਜੀ तो माता पिता नाम रखिया तो दीप सिंह तो मां ने नाम रखा है जहान खानी पे मुकाबला कर ली मंगा रहा है बाबा दीप सिंह जी इधर उम्र लगभग पत्तर साल है बबा दिवी जहान खान की उम्र तीह तो पैंतीस साल पर जवानी है एक तीह पैंती साल का ਜਰਨੈਲ 75 ਸਾਲ ਦੀ ਉਮਰ ਹੈ ਬਾਬਾ ਦੀਪ ਸਿੰਘ ਜੀ ਦੀ ਉਹਨਾਂ ਨੂੰ ਲਲਕਾਰਦਾ ਪਿਆ ਹੈ ਵੰਗਾਰਦਾ ਪਿਆ ਹੈ ਉਦਾਂ ਗੁਰਮੁਖ ਬੁੱਢੇ ਕਦੇ ਨਹੀਂ ਪੱਗਾਂ ਵਾਲਿਓ ਬਾਬਾ ਦੀਪ ਸਿੰਘ ਜਹਾਨ ਖਾਨ ਹੁਣ ਆਮੋ ਸਾਹਮਣੇ ਮੁਕਾਬਲਾ ਕਰਦੇ ਪੈਨੇ ਮੁਕਾਬਲਾ ਕਰਦੇ ਆ ਕਰਦੇ ਆ ਲੜਦੇ ਆ ਲੜਦੇ ਆ ਇੱਕ ਸਾਂਝਾ ਵਾਰ ਹੋਇਆ ਇਧਰ ਬਾਬਾ ਦੀਪ ਸਿੰਘ ਦਾ ਖੰਡਾ ਚੱਲਿਆ ਉਧਰ ਜਹਾਨ ਖਾਨ ਦੀ ਕਿਰਪਾਨ ਚੱਲੀ ਗੁਰਮੁਖੋ ਇਧਰੋਂ ਬਾਬਾ ਦੀਪ ਸਿੰਘ ਦਾ ਧਰ ਨਾਲੋਂ ਸੀਸ ਪਵਿੱਤਰ ਸੀ ਜੁਦਾ ਹੋ ਗਿਆ ਉਧਰ ਜਹਾਨ ਖਾਨ ਦਾ ਸਰਵੱਢਿਆ ਗਿਆ ਧਰਤੀ ਤੇ ਡਿੱਗ ਪਿਆ ਜਹਾਨ ਖਾਨ ਖਣ ਵਤੇ ਤਰਤਰਕ ਕੇ ਮਰ ਗਿਆ ਉੱਥੇ ਹੀ ਤੇ ਇਧਰੋਂ ਇੱਕ ਸਿੰਘ ਦਾ ਬਾਬਾ ਦੀਪ ਸਿੰਘ ਜੀ ਅਜੇ ਹਰਿਮੰਦਰ ਸਾਹਿਬ ਇਥੋਂ ਦੂਰ ਹੈ ਤੁਸੀਂ ਪ੍ਰਣ ਕੀਤਾ ਸੀ ਜਾਲਮਾਂ ਦੇ ਝੰਡੇ ਪਟਕੇ ਫਿਰ ਸੀਧੇ ਜਾਂ ਪੀਵਾਂਗਾ ਉਸ ਵੇਲੇ ਬਾਬਾ ਹਦੀਫ ਨੂੰ ਬੇਰਹਰ ਕਰਦੇ ਤੇ ਆਏ ਗੁਰਮਖੋ ਖੱਬੀ ਤਰੀਕੇ ਸੀਸ ਚੁੱਕਿਆ ਹੈ ਸੱਜੇ ਹੱਥ 'ਚ ਖੰਡਾ ਫੜਿਆ ਹੈ ਫਿਰ ਮੁਗਲਾਂ ਨਾਲ ਲੜਦੇ ਪਏ ਨੇ ਸਾਤ ਸ੍ਰੀ ਅਕਾਲ ਫਿਰ ਜਾਲਮਾਂ ਨੂੰ ਭਜਣਾ ਪਾਰੇ ਨੇ ਹੁਣ ਇਧਰ ਜਹਾਨ ਖਾਨ ਦੀਆਂ ਤਮੂਰ ਦੀਆਂ ਅਫਗਾਨੀ ਨੇ ਫੌਜਾਂ ਜਰਨੈਲ ਵੇਖਦੇ ਨੇ ਇੱਕ ਤਾਂ ਮੋਏ ਉੱਠੀ ਜਾ ਰਹੇ ਨੇ ਭੱਜੀ ਜਾ ਰਹੇ ਨੇ ਕਿ ਐਡੀ ਸਪੀਡ ਨਾਲ ਭੱਜੇ ਲਾਹੌਰ ਵੱਲ ਨੂੰ ਭਜਦੇ ਪਏ ਨੇ ਐਡੀ ਸਪੀਡ ਨਾਲ ਭੱਜੇ ਰਸਤੇ 'ਚ ਕੋਈ ਪੁੱਛਦਾ ਵੀ ਐਡੀ ਤੇਜ਼ ਕਉ ਭਜਦੇ ਪਏ ਜੇ ਅਫਗਾਨੀ ਦੀਆਂ ਫੌਜਾਂ ਅਫਗਾਨੀ ਦੇ ਜਰਨੈਲ ਬੜੇ ਬਹਾਦਰ ਨੇ ਇਹਨਾਂ ਨੂੰ ਭਜਣਾ ਕਿ ਪੈ ਗਿਆਂ ਨੇ ਤਾਂ ਅੱਗੋਂ ਜਵਾਬ ਹੁੰਦਾ ਹੈ ਉਹ ਜਿੰਜਿਆਂ ਨਾਲ ਲੜੀਏ ਜਿਉਂਦਿਆਂ ਨਾਲ ਲੜੀਏ ਮੜਿਆਂ ਨਾਲ ਕੌਣ ਲੜੇ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਇਹ ਤਾਂ ਮਰੇ ਹੋਏ ਵੀ ਖੰਡਾ ਖਰਚਾਈ ਜਾ ਰਹੇ ਨੇ ਬਾਬਾ ਅਦੀਪ ਸਿੰਘ ਵਰਗੇ ਫਿਰ ਲੜਦਿਆਂ ਲੜਦਿਆਂ ਜਦੋਂ ਸਾਰੇ ਬੈੜੀ ਨੂੰ ਭਜਨਾ ਪਾ ਦਿੱਤੀਆਂ ਸਾਰੇ ਜ਼ਾਲਮਾਂ ਨੂੰ ਭਜਾ ਦਿੱਤਾ ਜ਼ਾਲਮਾਂ ਦੇ ਝੰਡੇ ਪੜ ਦੁੱਤੇ ਬਾਬਾ ਅਦੀਪ ਸਿੰਘ ਨੇ ਗੁਰੂ ਰਾਮ ਦਾਦੇ ਦੇ ਦਰ ਤੇ ਪ੍ਰਕਲਮਾ ਵਿੱਚ ਪਹੁੰਚੇ ਬੜੇ ਆਦਰ ਸਤਕਾਰ ਦੇ ਨਾਲ ਗੁਰੂ ਰਾਮ ਦਾਦੇ ਚਰਨਾਂ ਦੇ ਵਿੱਚ ਆਪਣਾ ਪਵਿੱਤਰ ਸੀਸ ਭੇਟ ਕੀਤਾ ਉੱਥੇ ਫਿਰ ਬਾਬਾ ਅਦੀਪ ਸਿੰਘ ਨੇ ਸ਼ੀਧੀ ਦਾ ਜਾਮ ਪੀਤਾ ਆਜ ਗੁਰਮਖ ਕੋ ਐਵੇਂ ਨਹੀਂ ਬਾਬਾ ਦੀਪ ਸਿੰਘ ਜਾਇਦਾਕਾਰ ਹੋ ਰਹੀ ਹਰ ਪਾਸੇ ਬਾਬਾ ਦੀਪ ਸਿੰਘ ਜਾਇਦਾਕਾਰ ਹੈ ਆਖੋ ਪਿਆਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਇਹਨਾਂ ਕੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਰਾਮਦਾਸ ਬੜੇ ਪ੍ਰਸੰਨ ਹੁੰਦੇ ਨੇ ਜੇ ਅਸੀਂ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਆਂ ਕਿਉਂ ਗੁਰੂ ਰਾਮਦਾਸ ਪ੍ਰਸੰਨ ਹੁੰਦੇ ਨੇ ਫਿਰ ਗੁਰੂ ਰਾਮਦਾਸ ਕਹਿੰਦੇ ਨੇ ਉਹ ਭਲਿਓ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ ਉਹਨੇ ਮੇਰੇ ਸਥਾਨ ਨਾਲ ਬੜਾ ਪਿਆਰ ਕੀਤਾ ਜੀ ਕੋਈ ਮੇਰੇ ਦਰ ਤੇ ਕਲਾਬਸ਼ਾਲ ਭੇਟਾ ਕਰਦਾ ਹੈ ਕੋਈ ਮਾਇਆ ਭੇਟਾ ਕਰਦਾ ਹੈ ਕੋਈ ਪਦਾਰਥ ਭੇਟਾ ਕਰਦਾ ਹੈ ਪਰ ਜਿਹਨੂੰ ਤੁਸੀਂ ਧੰਨ ਕਹ ਰਹੇ ਹੋ ਉਹਨੇ ਆਪਣਾ ਪਵਿੱਤਰ ਸੀਸੀ ਮੇਰੇ ਦਰ ਤੇ ਭੇਟਾ ਕਰ ਦਿੱਤਾ ਬੋਲੇ ਏsho nehal sat sri akal akko pyar de tan tan baba deep sada ko tan tan baba deep singh sat